ਪਸ਼ੂ ਵੀ ਦਾਅਵਾ ਨਹੀਂ ਕਰਦਾ ਮੇਰਾ ਕੁਛ ਹੈ। ਤੋ ਮੇਰਾ ਦਾਅਵਾ ਨਾ ਹੋਣ ਕਰਕੇ ਪਸ਼ੂ ਸੁੱਖ ਦੇ ਚ ਨੇ, ਮੇਰਾ ਦਾਅਵਾ ਨਾ ਹੋਣ ਕਰਕੇ ਸੰਤ ਆਨੰਦ ਦੇ ਚ ਹੈ, ਮੇਰੇ ਦਾ ਦਾਅਵਾ ਹੋਣ ਕਰਕੇ ਮਨੁੱਖ ਦੁਖੀ ਹੈ। ਬਸ ਮਨੁੱਖ ਦੀ ਦੁਨੀਆ 'ਚ ਦੁਖੀ, ਦੁੱਖ ਕੇਵਲ ਮਨੁੱਖ ਦੀ ਦੁਨੀਆ 'ਚ। ਚਹਿਚਹਾਂਦੇ ਹੋਏ ਪੰਛੀ ਘਰ ਨੂੰ ਆਉਂਦੇ ਨੇ, ਰੋਂਦੇ ਹੋਏ ਮਨੁੱਖ ਘਰਾਂ ਨੂੰ ਆਉਂਦੇ ਨੇ। ਸੰਗੀਤ ਲੈ ਕੇ ਗਾਉਂਦੇ ਸਵੇਰੇ ਪੰਛੀ ਉੱਠਦੇ ਨੇ, ਪਤਾ ਨਹੀਂ ਸੌ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਮਨੁੱਖ ਸਵੇਰੇ ਉੱਠਦਾ ਹੈ, ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਵਾਪਸ ਆਉਂਦਾ ਹੈ। ਇਸ ਵਾਸਤੇ ਗੁਰਬਾਣੀ ਨੂੰ ਕਹਿਣਾ ਪਿਆ, ਸਤਿਗੁਰ ਦੇ ਬਚਨ, ਹਉ ਬਲਹਾਰੀ ਤਿਨਾ ਪੰਛੀਆਂ, ਜੰਗਲ ਜਿੰਨਾ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਡਨ ਪਾਸ। ਭਾਵੇਂ ਅਚੇਤ ਨੇ ਪਰ ਸੁੱਖ ਦੇ ਚ ਨੇ, ਪਰ ਹੇ ਮਨੁੱਖ ਤੇਰੇ ਕੋਲ ਸੁੱਖ ਨਹੀਂ ਹੈ। ਕਲਪਨਾ ਹੈ, ਚਿੰਤਾਵਾਂ ਨੇ, ਪਰੇਸ਼ਾਨੀ ਹੈ, ਬੇਚੈਨੀ ਹੈ, ਔਰ ਜਿਤਨਾ ਤੇਰੇ ਅੰਦਰ ਕਰਤੇਪਨ ਦਾ ਅਹੰਕਾਰ ਹੈ, ਬਸ ਉਤਨਾ ਹੀ ਤੂੰ ਦੁਖੀ ਹੈ।